ਮੈਂ ਕਿਹਾ ਅੱਜ ਤੋਂ ਬਾਅਦ ਪੈਨ ਨਹੀਂ ਸਿੱਟਣਾ ਹੈ। ਕਹਿੰਦੇ ਕਿਉਂ? ਮੈਂ ਕਿਹਾ ਜੋ ਪ੍ਰਯੋਗ ਨਾਲ ਹੀ ਸਿੱਧ ਕਰਾਂਗੇ। ਕਹਿੰਦੇ ਹੈਂ ਜੀ? ਮੈਂ ਕਿਹਾ ਹਾਂ ਸਿੱਧ ਕਰਾਂਗੇ। ਮੈਂ ਇੱਕ ਮੈਗਨੇਟ ਲਿਆ ਮੱਕੜ ਸਾਹਿਬ, ਮੈਂ ਕਿਹਾ ਦੇਖੋ ਇਹ ਲੋਹੇ ਦੀਆਂ ਚੀਜ਼ਾਂ ਨੂੰ ਖਿੱਚ ਰਿਹਾ। ਕਹਿੰਦੇ ਹਾਂਜੀ ਖਿੱਚ ਰਿਹਾ, ਦੇਖੋ ਪਿੰਨਾਂ ਲਿੱਤੀਆਂ ਖਿੱਚ ਰਿਹਾ ਸੀ। ਮੈਂ ਉਸ ਨੂੰ ਦੋ ਤਿੰਨ ਵਾਰੀ ਥੱਲੇ ਸਿੱਟਿਆ ਮੈਗਨੇਟ ਨੂੰ, ਉਹਦੀ ਪਾਵਰ ਘਟ ਗਈ।
ਅੱਛਾ,
ਹੁਣ ਉਹ ਬੜਾ ਫੀਬਲੀ, ਬਹੁਤ ਕਮਜ਼ੋਰ ਜਿਹੇ ਤਰੀਕੇ ਨਾਲ ਉਹ ਪਿੰਨਾਂ ਨੂੰ ਖਿੱਚ ਰਿਹਾ ਸੀ, ਉਹਨਾਂ ਪਿੰਨਾਂ ਨੂੰ ਹੀ। ਮੈਂ ਕਿਹਾ ਇਹੀ ਤੁਹਾਡੇ ਪੈਨ ਦੀ ਤਾਕਤ ਹੈ ਜਿਹੜੀ, ਜੇ ਤੁਸੀਂ ਇਸ ਨੂੰ ਸਿੱਟ ਤਾਂ ਨਾ ਇਹਦੀ ਅਲਾਈਨਮੈਂਟ ਵਿਗੜ ਜਾਂਦੀ।
ਬਿਲਕੁਲ ਠੀਕ ਹੈ।
ਮੈਂ ਕਿਹਾ ਐਵੇਂ ਨਹੀਂ ਇਹ ਸੀਗਾ ਵੀ ਆਪਣੇ ਇਹਨਾਂ ਚੀਜ਼ਾਂ ਦਾ ਸਤਿਕਾਰ ਕਰੋ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀ ਕੀਤਾ ਸੀ ਯਾਦ ਹੈ ਤੁਹਾਨੂੰ? ਜਿੰਨਾ ਕਲਮਾਂ ਦੇ ਨਾਲ ਬਾਣੀ ਲਿਖੀ ਗਈ ਸੀ ਉਹਨਾਂ ਕਲਮਾਂ ਨੂੰ ਰੁਲਣ ਨਹੀਂ ਦਿੱਤਾ ਸੀ। ਗੁਰਦੁਆਰਾ ਲਿਖਣਸਾਰ ਸਾਹਿਬ ਤਲਵੰਡੀ ਸਾਬੋ ਇਸ ਗੱਲ ਦੀ ਗਵਾਹੀ ਭਰਦਾ, ਤੇ ਉੱਥੇ ਅੱਜ ਵੀ ਅਸੀਂ ਉਹ ਪੈਂਤੀ ਅੱਖਰੀ ਲਿਖ ਕੇ ਆਉਂਦੇ ਹਾਂ।
ਜੀ ਸਰ। ਜੀ।
ਤੇ ਮਤਲਬ ਐਡੀ ਵੱਡੀ ਮਹਾਨਤਾ ਹੋਵੇ ਤੇ ਤੁਸੀਂ ਬੱਚੇ ਨੂੰ ਇਹ ਵੀ ਨਾ ਸਿਖਾ ਸਕੋ ਵੀ ਪੈਨ ਕਿਸੇ ਨੂੰ ਕਿਵੇਂ ਦੇਈਦਾ, ਤੇ ਉਹ ਗੱਲਾਂ ਕਰੋ ਤੁਸੀਂ ਐਟੀਕੇਟਸ ਦੀਆਂ, ਸ਼ਿਸ਼ਟਾਚਾਰ ਦੀਆਂ। ਤੇ ਇੱਥੋਂ ਫਿਰ ਮੈਂ ਉਹਦੇ ਵਿੱਚੋਂ ਇਹ ਗੱਲ ਲੱਭਣ 'ਚ ਕਾਮਯਾਬ ਹੋ ਗਿਆ ਵੀ ਇਹ ਅਸਲ ਦੇ ਵਿੱਚ ਚੁੰਬਕ ਹੈ ਜਿਹੜਾ, ਇਹ ਲੋਹਾ ਹੀ ਸੀਗਾ।
<laughs> ਅੱਛਾ, ਲੋਹਾ ਹੀ ਚੁੰਬਕ ਬਣਿਆ।
ਲੋਹਾ ਹੀ ਚੁੰਬਕ ਬਣਦਾ ਜੀ।